ਮੁਰਦਾਬਾ ਨਗਰ ਕੌਂਸਲ ਮੁਰਦਾਬਾ ਵਿਕੇਦਾਰ ਮੁਰਦਾਬਾ ਨਗਰ ਕੌਂਸਲ ਮੁਰਦਾਬਾ ਪ੍ਰਸ਼ਾਸਨ ਮੁਰਦਾਬਾ ਨਗਰ ਕੌਂਸਲ ਮੁਰਦਾਬਾ ਨਗਰ ਕੌਂਸਲ ਮੁਰਦਾਬਾ ਕੌਂਸਲ ਮੁਰਦਾਬਾ ਵਿਕੇਦਾਰ ਮੁਰਦਾਬਾ ਵਿਕੇਦਾਰ ਮੁਰਦਾਬਾ ਸ਼ਾਹੀ ਨਹੀਂ ਚਲੇਗੀ ਤੱਕੇ ਸ਼ਾਹੀ ਨਹੀਂ ਚਲੇਗੀ ਸੁਸ਼ਕਲ ਕਮੇਟੀ ਮੁਬਾਰਕ ਸੁਸ਼ਕਲ ਕਮੇਟੀ ਮੁਬਾਰਕ ਕੋਈ ਗੱਲ ਨਹੀਂ ਜੀ ਮੁੱਲ ਲਿੱਤਾ ਤੁਸੀਂ ਮੁੱਲ ਲਿੱਤੀਆ ਠੀਕ ਹੈ ਜੀ ਸਾਨੂੰ ਸੈਂਟਰ ਦੀ ਪਾਲਿਸੀ ਆ 2014 ਦੇ ਜਿਹੜਾ ਐਕਟ 500 ਦੀ ਅਸੀਂ ਉਹਨਾਂ ਦਾ ਨਾ ਕਰੀਆ ਇਹ ਪਾਰਕਿੰਗ ਦੀ ਇਹ ਪਾਰਕਿੰਗ ਨਾਲ ਗੱਲ ਕਰੋ ਜੀ ਅਸੀਂ ਨਹੀਂ ਕੀਤਾ ਅਸੀਂ ਆਪਣੇ ਬਿਅਰ ਤੇ ਦੱਸ ਰੇੜੀਆਂ ਲੱਗਣ ਆਉਂਦੀਆਂ ਇੱਥੇ ਰੇੜੀ ਨਹੀਂ ਲੱਗਣ ਦੇਣੀ ਤੁਸੀਂ ਦੀ ਲੋਸ ਸਾਨੂੰ ਦੁਕਾਨਦਾਰ ਦੀ ਲੋਸ ਆ ਬਾ ਸਾਨੂੰ ਪ੍ਰਸ਼ਾਸਨ ਕਹਾਂਗੇ ਅਸੀਂ ਉਹਨਾਂ ਨੂੰ ਕਹਿ ਸਕਦੇ ਆ ਜਾਂ ਤੁਸੀਂ ਸਾਡੇ ਨਾਲ ਦੁਕਾਨਦਾਰ ਦੇਖੋ ਤੁਸੀਂ ਸਾਡੇ ਭਰਾ ਹੋ ਅਸੀਂ ਤੁਹਾਡਾ ਬੈਸ ਕਰਦੇ ਚੰਗੜੀ ਲੱਗਦੇ ਬੈਸ ਤਾਂ ਕਰੇਗਾ ਮੈਂ ਨਹੀਂ ਤੂੰ ਬਾਬਾ ਤਾਉ ਨਹੀਂ ਨਹੀਂ ਪਤਾ ਕੀ ਗੱਲ ਹੈ ਇੱਥੇ ਟੋਪਿਕ ਤੇ ਨਹੀਂ ਕਰ ਸਕਦਾ ਮੈਂ ਤੁਹਾਡੇ ਨਾਲ ਕਿਉਂਕਿ ਇਹ ਟੋਪਿਕ ਨਾਲ ਸਾਡੀ ਜਿਹੜੀ ਮੰਗ ਹੈ ਜੀ ਅਸੀਂ ਉਹ ਮੰਗਣੀ ਆ ਆਪਣੀ ਜਿਹੜੀ ਮੰਗ ਆ ਆਪਣੀ ਜੀ ਤੁਹਾਨੂੰ ਮੰਗੋ ਇੱਥੇ ਅਸੀਂ ਜਿਹੜੀਆਂ ਨਹੀਂ ਲੱਗਣ ਦੇਣੀਆਂ ਵੀ ਦੁਕਾਨਾਂ ਮੂਰੇ ਆ ਜੀ ਇਹ ਤੁਹਾਡੀ ਦੁਕਾਨ ਨਹੀਂ ਜੀ ਤੁਹਾਡੀ ਦੁਕਾਨ ਦੇ ਅਸੀਂ ਅੱਗੇ ਲਾਵਾਂਗੇ ਤੁਸੀਂ ਮੈਂ ਜਹਾ ਦੇਖੋ ਇੱਕ ਰੇਡੀਆਂ ਚ ਗਾ ਦਿਓ ਕਿੱਥੋਂ ਲੰਘੂ ਆ ਗੱਡੀਆਂ ਚ ਗਾ ਦਿਓ ਠੀਕ ਹੈ ਸਾਨੂੰ ਕੋਈ ਤਰਾਈ ਤੁਸੀਂ ਲੱਗਣ ਦੀ ਜਗ੍ਹਾ ਨਹੀਂ ਹੈ ਜੀ ਜਿਹੜੀ ਮੈਂ ਗੱਲ ਕਰਦਾ ਆ ਗੱਡੀਆਂ ਚ ਚਾਓ ਜੇ ਕੋਸ਼ਿਸ਼ ਚਾਓ ਸਾਡੇ ਨਾਲ ਕੋਈ ਬਹਿਸ ਨਹੀਂ ਬਹਿਸ ਨਹੀਂ ਹੈਗੀ ਤੂੰ ਆ ਬਲਟ ਨਹੀਂ ਬੋਲਣਾ ਨਾ ਅਸੀਂ ਕਿਉਂ ਨਹੀਂ ਅਸੀਂ ਫੇਰ ਸਾਡੀ ਰੇੜੀਆਂ ਲੱਗੀਆਂ ਸਾਡੀ ਰੇੜੀ ਤੇ ਜਿਹੜਾ ਅਟੈਕ ਕਰੂਗਾ ਅਸੀਂ ਉਹਨੂੰ ਕਾਵਾਂਗੇ ਜਿੰਨਾ ਵੀ ਆਹਾ ਜੀ ਆਹਾ ਜੀ ਜਿਹੜਾ ਸਾਡੀ ਰੇੜੀ ਤੇ ਅਟੈਕ ਕਰੂਗਾ ਜੀ ਅਸੀਂ ਉਹਨੂੰ ਕਾਵਾਂਗੇ ਜੀ ਬਿਲਡਿੰਗਾਂ ਬਣਾਈਆਂ ਉਹ ਸਾਰੇ ਜਿੰਨੇ ਬਣਾਈਆਂ ਨੇ ਉਹਨੂੰ ਕਹਿਣਾ ਅਸੀਂ ਤੁਹਾਨੂੰ ਤਾਂ ਨਹੀਂ ਕਿਹਾ ਹੈਗਾ ਤੂੰ ਵੀ ਤੂੰ ਆ ਗੱਲ ਨਹੀਂ ਕਰੀ ਨਾ ਨਾ ਜਿੰਨੇ ਬਣਾਈਆਂ ਉਹਨੂੰ ਕਹਿਆ ਥੋੜੇ ਨਾਲ ਤਾਂ ਨਹੀਂ ਕਰਦੇ ਅਸੀਂ ਥੋੜੇ ਨਾਲ ਤਾਂ ਨਹੀਂ ਕਰਦੇ ਉਹ ਅਸੀਂ ਥੋੜੇ ਨਾਲ ਨਹੀਂ ਕਰਦੇ ਅਸੀਂ ਥੋੜੇ ਨਾਲ ਕਰਦੇ ਮੈਂ ਕਹਾਂ ਤੁਸੀਂ ਬਣਾਈ ਕੋਈ ਥੋੜੇ ਨਾਲ ਨਹੀਂ ਕਰਦੇ ਅਸੀਂ ਅਸੀਂ ਤੁਹਾਡੇ ਨਾਲ ਨਹੀਂ ਕਰਦੇ ਅਸੀਂ ਆਪਣੀ ਕਰਦੇ ਪਏ ਜਾਨਾ ਉਹ ਅਸੀਂ ਤੁਹਾਡੇ ਨਾਲ ਨਹੀਂ ਕਰਦੇ ਅਸੀਂ ਆਪਣੀ ਕਰਦੇ ਪਏ ਜਾਨਾ ਉਹਨਾਂ ਨੂੰ ਹੁੰਦਾ ਨਹੀਂ ਦਿੱਤਾ ਜਿਦਾ ਭਰਾਵਾਂ ਸਾਡੇ ਬਾਰੇ ਤੁਹਾਨੂੰ ਭਰਾਵਾਂ ਨੂੰ ਇੱਜ਼ਤ ਦਿੰਦੇ ਨਾ ਮੈਂ ਫੇਰ ਇਹਨਾਂ ਨਾਲ ਤੁਹਾਨੂੰ ਮੁੱਦਾ ਕਦੇ ਛੇੜਦਾ ਉਹ ਮੁੱਦਾ ਮਾਰੇ ਸਾਡੀ ਰੇੜੀ ਉੱਤੇ ਰੋਟੀ ਰੋਟੀ ਦਾ ਲੱਤ ਮਾਰਦਾ ਅਗਲਾ ਜਿਹੜਾ ਹੈਗਾ ਦੇਖ ਤੁਸੀਂ ਉਹਨੂੰ ਕਹੋ ਰੇੜੀਆਂ ਨਹੀਂ ਲੱਗਣ ਦੇ ਤੁਸੀਂ ਉਹਨੂੰ ਇਹ ਗੱਲ ਕਹੋ ਵੀ ਰੇੜੀ ਨੂੰ ਰੇੜੀ ਨੂੰ ਪ੍ਰਸ਼ਾਸਨ ਚੁਕਾ ਸਕਦੇ ਨਾ ਰੇੜੀ ਨੂੰ ਪ੍ਰਸ਼ਾਸਨ ਚੁਕਾ ਸਕਦੇ ਰੇੜੀ ਨੂੰ ਪ੍ਰਸ਼ਾਸਨ ਚੁਕਾ ਸਕਦੇ ਮੈਂ ਆਪ ਹੀ ਲੱਗਣ ਦੇਣੀ ਜਾਈ ਫੇਰ ਉਹੀ ਗੱਲ ਫੇਰ ਤੁਸੀਂ ਆਹ ਬਹਿਸ ਕਰੋ ਤੁਸੀਂ ਆਹ ਬਹਿਸ ਅਸੀਂ ਨੀਕੀ ਹੁੰਦਾਂ ਨੇ ਅਸੀਂ ਆਬਰੀਆ ਆਪਣੀਆਂ ਰੇਡੀਆਂ ਲਾਈਆਂ ਹੋਈਆਂ ਨੇ ਅਸੀਂ ਜੇ ਸਾਨੂੰ ਮਾਰਾ ਕਹਿੰਦਾ ਬੋਲਾਂਗਾ ਤੂੰ ਸਾਨੂੰ ਕਹੋ ਆਕੇ ਜਿਹੜਾ ਤੈਨੂੰ ਮੈਂ ਗੱਲ ਲਈ ਜੇ ਤੈ ਕੋਈ ਤੈ ਇਹ ਮੁੱਦਾ ਨਹੀਂ ਕਰਨਾ ਉੱਚੀ ਨਹੀਂ ਕਰਨਾ ਉਹ ਇਹਦਾ ਮੁੱਦਾ ਸ਼ੇਅਰ ਕਰਦਾ ਸਾਨੂੰ ਕੀ ਲੋੜ ਹੈ ਆ ਫਿਰ ਇਹਦਾ ਸਾਨੂੰ ਲੋੜ ਹੀ ਨਹੀਂ ਭਾਈ ਤੇਰਾ ਮੀਡੀਆ ਨੂੰ ਕਹਿਣਾ ਜੀ ਪ੍ਰੈ ਪ੍ਰੈ ਉਹ ਮੀਡੀਆ ਨੂੰ ਅਸੀਂ ਸਾਡੀ ਜਿਹੜੀ ਵੀਡੀਓ ਬਣਾ ਰਹੇ ਨੇ ਉਹ ਜਿਹੜੇ ਕਿਹੜੇ ਬ੍ਰਾਂਡ ਦੇ ਸਾਹਮਣੇ ਬ੍ਰਾਂਡ ਦੇ ਉਹ ਮਾਰਾਂਗੇ ਤੁਸੀਂ ਇੱਧਰ ਜਾ ਕੇ ਦੇਖੋ ਅਸੀਂ ਅਸੀਂ ਉੱਥੋਂ ਕੀ ਲੈਣਾ ਗੱਲ ਤੋਂ ਥੋੜਾ ਤਾਂ ਨੌਲੇ ਨਹੀਂ ਦਿੱਤਾ ਸੀ ਥੋੜਾ ਤਾਂ ਨੌਲੇ ਦਿੱਤਾ ਥੋੜਾ ਤਾਂ ਕੋਈ ਗੱਲਬਾਤ ਨਹੀਂ ਕੀਤੀ ਬ ਕਿਹੇ ਬਰਾਂਡੇ ਬੰਨ ਜਿੱਤਾ ਗੱਲ ਮੈਨੂੰ ਉਹ ਬਰਾਂਡੇ ਤੁਸੀਂ ਹੁਣ ਦੁਕਾਨਦਾਰਾਂ ਕੋਲ ਆਵਜਾ ਕੇ ਦੇਖੋ ਬਰਾਂਡੇ ਉੱਥੇ ਤੂੰ ਦੇਖਣਾ ਉਹ ਵੀਰੇ ਅਸੀਂ ਆਪਾਂ ਦਾ ਨਾਂ ਨਹੀਂ ਦਿੱਤਾ ਕਿਸੇ ਦਾ ਬਾਈ ਅਸੀਂ ਰੈਡੀ ਲੱਗਦੇ ਅਸੀਂ ਲੜਨਾ ਸਾਡੇ ਭਰਾਣੇ ਇਹ ਵੱਡੇ ਹੁਣ ਲਾ ਪਹਿਲਾਂ ਮੇਰੀ ਪੂਰੀ ਗੱਲ ਠੀਕ ਹੈ ਇਹਨਾਂ ਦਾ ਸਾਡਾ ਕੋਈ ਗੱਲ ਕਰ ਮੇਰੇ ਮੂਹਰੇ ਓਏ ਇਧਰ ਛੋਲੇ ਬਾਈ ਆ ਹੈਗੇ ਰੇਡੀ ਵਾਲੀਆਂ ਗੱਲਾਂ ਆ ਮਾਹੌਲ ਵਾਲਾ ਕੰਮ ਖਰਾਬ ਨਾ ਕਰ ਇਹ ਨੂੰ ਫਿਰ ਜੀ ਸਮਝਾਉਣਾ ਠੀਕ ਹੋ ਜਾਏਗਾ ਕਿਹਾ ਕਿ ਨਹੀਂ ਆਪਾਂ ਚੱਗੇ ਲੱਭਦੇ ਆਪਾਂ ਤਿੱਥੇ ਤਿੱਥੇ ਬੈਸタル ਆ ਬਾਈ ਸਰਦਾਰ ਬੰਦੇ ਆ ਸਾਰੇ ਮਾਹੌਲ ਮੂਹੂਲਾ ਜੀ ਜੰਮ ਜੀ ਜੰਮ ਹੋਊਗਾ ਜੀ ਤੇ ਕਰਾਵਾ ਦਿਖਾ ਦਿੰਦਾ ਹੁਣੀ ਜੇ ਤੂੰ ਦੇਖਣਾ ਚਾਹੁੰਦਾ ਕੁਝ ਮੈਂ ਨਾ ਹੈਗਾ ਮਾਰਨਾ ਕਿਹਨੂੰ ਬੁਲਾਣਾ ਨਹੀਂ ਚੱਲ ਤੂੰ ਮੇਰੀ ਗੱਲ ਸੁਣਾ ਕਰਨਾ ਕਰਨੇ ਨਹੀਂ ਅਸੀਂ ਕਰਨੇ ਨਹੀਂ ਅਸੀਂ ਲੜਨੇ ਨਹੀਂ ਉਹ ਅਸੀਂ ਲੜਨਾ ਹੀ ਨਹੀਂਗਾ ਜੀ ਲੈ ਤੈਨੂੰ ਮੈਂ ਦਿਖਾਉਂਗਾ ਵੇ ਚੱਲ ਜੀ ਅਸੀਂ ਤੂੰ ਆ ਬੈਠ ਸਾਈਡ ਤੂੰ ਬੈਠ ਨਾ ਮੈਂ ਸਮਝ ਗਿਆ ਅੱਡੇ ਨਾ ਬੈਸ ਰਹਾ ਬੋਲੀ ਮਾਰਕੀਟ ਚ ਗਾੰਡੂ ਆ ਅਸੀਂ ਗਾੰਡੂ ਨਹੀਂ ਹੈਗੇ ਅੱਡੇ ਤੇ ਤਮ ਹੈਗਾ ਸੀ ਮੈਂ ਥੋੜੀ ਹੋਰ ਵੀ ਲੈ ਰਿਹਾ ਥੋੜੀ ਪਹਿਲਾਂ ਵੀ ਕਰਦਾ ਸੀ ਤੁਹਾਡੇ ਨਾਲ ਸਾਡਾ ਕੋਈ ਰੋਲਾ ਨਹੀਂ ਸਾਡਾ ਰੇਡੀਓ ਦਾ ਸਾਡਾ ਪ੍ਰਸ਼ਾਸਨ ਦਾ ਰੋਲਾ ਤੂੰ ਸੀ ਸਾਡਾ ਕੋਈ ਰੋਲਾ ਨਹੀਂ ਕਿਹਾ ਕਿ ਨਹੀਂ ਧਿਆਨ ਨਾਲ ਗੱਲ ਕਰੇ ਉਹ ਕਹਿੰਦਾ ਨਹੀਂ ਨਗਰ ਕੌਂਸਲਰ ਦੇ ਵਿੱਚ ਸਾਡੀ ਇੱਕ ਟਾਊਨ ਵੈਂਡਿੰਗ ਕਮੇਟੀ ਬਣੀ ਹੋਈ ਹੈ ਸੈਂਟਰ ਸਰਕਾਰ ਵੱਲੋਂ ਜਿਹਦੇ ਵਿੱਚ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਕੰਮ ਕਰਦਾ ਵਾ ਜੇ ਉਹਨੂੰ ਉੱਥੋਂ ਉਠਾਣਾ ਵਾ ਤਾਂ ਪਹਿਲਾਂ ਉਹਨੂੰ ਜਗ੍ਹਾ ਦਿੱਤੀ ਜਾਵੇ ਜਿਹਦੇ ਅੰਡਰ 7 ਜ਼ੋਨ ਵੀ ਸ਼ਹਿਰ ਦੇ ਵਿੱਚ ਸਿਰਫ ਇਹ ਕਾਗਜ਼ਾਤ ਦੇ ਵਿੱਚ ਪਾਸ ਹੋਏ ਨੇ ਸਾਡੀ ਪਿਛਲੇ ਇੱਕ ਦੋ ਦਿਨ ਪਹਿਲਾਂ ਇੱਕ ਨਗਰ ਕੌਂਸਲਰ ਟਾਊਨ ਵੈਂਡਿੰਗ ਦੀ ਕਮੇਟੀ ਦੀ ਮੀਟਿੰਗ ਵੀ ਹੋਈ ਆ ਅਸੀਂ ਉਹਦੇ 'ਚ ਵੀ ਉਹਦੇ 'ਚ ਚੇਅਰਮੈਨ ਹੀ ਉਹ ਸਾਹਬ ਨੇ ਜੀ ਤੇ 17 ਮੈਂਬਰੀ ਉਹ ਕਮੇਟੀ ਹੈ ਤੇ ਉਹਦੇ ਵਿੱਚ ਵੀ ਅਸੀਂ ਮੰਗ ਰੱਖੀ ਆ ਵੀ ਜਿੰਨੇ ਵੀ ਸਾਡੇ ਰੇੜੀ ਫੜੀ ਵਾਲੇ ਭਰਾਣੇ ਜਦ ਤੱਕ ਕੰਮ ਪਰ ਸਾਨੂੰ ਨਹੀਂ ਸਮਝ ਲੱਗਦੀ ਵੀ ਕੋਸ਼ਿਸ਼ ਗਗਾਨਦਾਰ ਸਾਡੇ ਜਿਹੜੀਆਂ ਰੇਡੀਆਂ ਫੜੀਆਂ ਇਹਨਾਂ ਨੂੰ ਕਿਉਂ ਦਿੱਕਤ ਆ ਰਹੀ ਹੈ ਜੀ ਕਿਉਂਕਿ ਇੱਥੇ ਜੇ ਰੇਡਿਓ ਫੜੀਆਂ ਨਹੀਂ ਲੱਗਣਗੀਆਂ ਇੱਥੇ ਗੱਡੀਆਂ ਲੱਗ ਜਾਂਦੀਆਂ ਨੇ ਜੀ ਨੰਬਰ 2 ਤੇ ਸਾਡੇ ਪਾਸੇ ਤਾਂ ਸਾਰਿਆਂ ਦਾ ਧਿਆਨ ਹੈਗਾ ਵੀ ਇਹ ਵਿਚਾਰੇ ਰੇੜੀ ਫੜੀ ਵਾਲੇ ਕਰਕੇ ਕਮਾਉਂਦੇ ਨੇ ਖਾਂਦੇ ਨੇ ਪਤਾ ਨਹੀਂ ਕਿਉਂ ਇਹਨਾਂ ਦੇ ਢਿੱਡ ਦੂਦੇ ਨੇ ਜੀ ਨੰਬਰ 3 ਤੇ ਇਹਨਾਂ ਨੇ ਬਰਾਂਡੇ ਜਿਹੜੇ ਜਿੰਨੇ ਦੁਕਾਨਦਾਰ ਨੇ ਇਹਨਾਂ ਦੇ ਬਰਾਂਡੇ ਇਹਨਾਂ ਦੇ ਅੱਗੇ ਅੱਗੇ ਨੇ ਜੀ ਉਹਦੇ ਬਾਰੇ ਜੇ ਅਸੀਂ ਲੋਕ ਗੱਲ ਕਰਦੇ ਆਂ ਜਾਂ ਜਿਹੜਾ ਕੋਰਟ ਦੇ ਵਿੱਚ ਬੇਸਮੈਂਟ ਦਾ ਕੇਸ ਚੱਲਦਾ ਤਾਂ ਸਾਡੇ ਨਾਲ ਇਹ ਲ ਠੀਕ ਹੈ ਅਸੀਂ ਕਹਿੰਨੇ ਆ ਸਾਡਾ ਸ਼ਹਿਰ ਆ ਸਾਡੇ ਦੁਕਾਨਦਾਰ ਵੀ ਸਾਡੇ ਭਰਾ ਨੇ ਅਸੀਂ ਆਪਸ ਵਿੱਚ ਭਾਈਚਾਰਾ ਖਰਾਬ ਨਹੀਂ ਕਰਨਾ ਚਾਹੁੰਦੇ ਅਸੀਂ ਇਹ ਕਹਿੰਨੇ ਆ ਵੀ ਜਿਹੜਾ ਇਹ ਮਸਲੇ ਦਾ ਹੱਲ ਆ ਇਹ ਬੈਠ ਕੇ ਨਿਕਲ ਸਕਦਾ ਵੈ ਵੀ ਜੇ ਸਾਡੀ ਕੋਈ ਰੇੜੀ ਫੜੀ ਨੂੰ ਕੋਈ ਦਿੱਕਤ ਵੀ ਆਉਂਦੀ ਆ ਅਸੀਂ ਪਿੱਛੇ-ਪਿੱਛੇ ਕਰਕੇ ਲਾਵਾਂਗੇ ਹੋਰ ਵੀ ਲਾਵਾਂਗੇ ਪਰ ਜੇ ਤੁਸੀਂ ਕਹੋ ਵੀ ਤੁਸੀਂ ਇੱਥੇ ਚੁਕਾਈ ਦੋਗੇ ਉਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜੀ ਨਹੀਂ ਜੀ ਕੋਈ ਐਦਾਂ ਦੀ ਗੱਲ ਨਹੀਂ ਜੀ ਦੇਖੋ ਪ੍ਰਸ਼ਾਸਨ ਨੇ ਜਦੋਂ ਹੁਣ ਕਾਰਵਾਈ ਸਿਰੇ ਤੋਂ ਲੈ ਕੇ ਸਿਰੇ ਤੱਕ ਕਰਦੇ ਨੇ ਪਰ ਕੋਈ ਪਿਛਲੇ ਹਫਤੇ ਸਿਰਫ ਗੁਰੂਆਂ ਦਾ ਮਾਰਕੀਟ ਤੋਂ ਚੰਦ ਦੇ ਰੇੜੀਆਂ ਵਾਲ ਕਿ ਆਇਆ ਜਿਹੜੇ ਟੀਓ ਸਾਹਿਬ ਨੇ ਵੀ ਸਾਨੂੰ ਇਹ ਭਰੋਸਾ ਦਿਵਾਇਆ ਸੀ ਵੀ ਇਸ ਮਸਲੇ ਦਾ ਬੈਠ ਕੇ ਅਸੀਂ ਜਲ ਤੋਂ ਜਲਦ ਹੱਲ ਕਰਾਂਗੇ ਜੀ ਬਹੁਤ ਲੰਬੇ ਸਮੇਂ ਤੋਂ ਇਹ ਗੱਲ ਚੱਲ ਰਹੀ ਹੈ ਪਿਛਲੀ 23 ਤਰੀਕ ਨੂੰ ਅਸੀਂ ਪੀਓ ਸਾਹਿਬ ਨੂੰ ਇੱਕ ਲੈਟਰ ਦੇ ਕੇ ਅਸੀ ਮੰਗ ਪੱਤਰ ਕਿ ਇੱਥੋਂ ਸਾਡੀ ਮਾਰਕਿੰਗ ਮਾਰਕਿੰਗ ਕਰਾਈ ਜਾਵੇ ਪਾਰਕਿੰਗ ਦੀ ਤੇ ਇੱਥੋਂ ਰੇੜੀਆਂ ਫੜੀਆਂ ਜਿਹੜੀਆਂ ਲੱਗੀਆਂ ਹੋਈਆਂ 35 ਤੋਂ 40 ਪੰਜ ਚਾਰ ਬੰਦੇ ਦੀ ਨਹੀਂ ਮਤਲਬ ਉਹ ਪੰਜ ਪੰਜ 6 6 ਕਿੰਨੇ ਬੰਦਾ ਲਾਈ ਬੈਠਾ ਹੈ ਜਿੱਦਾਂ ਮਾਫੀਆ ਟਾਈਪ ਕਹਿ ਲੋ ਉਹਨੂੰ ਔਰ ਅਸੀਂ ਉਹਨਾਂ ਨੂੰ ਕਿਹਾ ਵੀ ਇੱਥੇ ਚਕਾਈਆਂ ਜਾਣ ਤੇ ਪ੍ਰੋਪਰ ਮਾਰਕਿੰਗ ਕਰਾਈ ਜਾਵੇ ਤਾਂਕਿ ਸਾਡੇ ਕੋਲ ਜਿਹੜਾ ਕਸਟਮਰ ਆ ਉਹ ਪਹੁੰਚ ਸਕੇ ਜਿਹੜਾ ਕਿ ਹੁਣ ਕਸਟਮਰ ਆਉਂਦਾ ਤਾਂ 2-2 ਘੰਟੇ ਵੇਟ ਕਰਨੀ ਪੈਂਦੀ ਹੈ ਉਹਨਾਂ ਨੂੰ ਤਾਰਾਂ ਦੇ ਵਿੱਚ ਖੜੇ ਰਹਿੰਦੇ ਨੇ ਵਿਚਾਰੇ ਵੇਟਿੰਗ 'ਚ ਕਾਰਨ ਕੀ ਆ ਪਿੱਛੇ 40 ਤੋਂ 50 ਰੇੜੀਆਂ ਲੱਗੀਆਂ ਹੋਈਆਂ ਜੇ 40-50 ਰੇੜੀਆਂ ਹਟਦੀਆਂ ਨੇ ਤਾਂ ਸਮੂਥਲੀ ਸਾਡੀ ਪਾਰਕਿੰਗ ਚੱਲਦੀ ਹੈ ਜਿੱਦਾਂ 5 ਦਿਨ ਅਸੀਂ ਦੇਖਿਆ ਲਗਾਤਾਰ ਬਹੁਤ smooth ਚੱਲਦੀ ਸੀ ਪਾਰਕਿੰਗ ਤੇ ਕਸਟਮਰ ਵੀ ਖੁਸ਼ ਸੀ ਸਾਡਾ ਕਿ ਸਾਨੂੰ ਹੁਣ ਟਾਈਮ ਤੇ ਅਸੀਂ ਪਹੁੰਚਦੇ ਆਂ ਘੰਟਾ ਤੋਂ ਘੰਟਾ ਜਿਹੜਾ ਕਸਟਮਰ ਖੜ ਕੇ ਆਉਂਦਾ ਨੈਕਸਟ ਟਾਈਮ ਉਹ ਵਰਦਾ ਨਹੀਂ ਮਾਰਕੀਟ 'ਚ ਉਹ ਕਹਿੰਦਾ ਅਸੀਂ ਇੰਨੀ ਧਰ ਕਾਤੇ ਵੇਟ ਕਰੀ ਅਸੀਂ ਕਿਤੇ ਹੋਰ ਬਣਵਾ ਲੈਨੇ ਆ ਸਾਮਾਨ ਆਪਣਾ ਜਿਹਨੇ ਖਰੀਦਣਾ ਹੋਰ ਕਿਤੇ ਖਰੀਦ ਲੈਨੇ ਆ ਇਹ ਸਾਨੂੰ ਕਸਟਮਰ ਹੀ ਸਾਨੂੰ ਮਤਲਬ ਬਾਰ-ਬਾਰ ਆ ਕੇ ਦੱਸਦਾ ਸੀ ਕਿ ਅਸੀਂ ਪਰੇਸ਼ਾਨ ਆ ਤੁਹਾਡੀ ਦੁਕਾਨ ਤੇ ਅਸੀਂ ਆਉਣਾ ਨਹੀਂ ਅਸੀਂ ਆਉਣਾ ਬੰਦ ਕਰ ਦੇਣਾ ਗੁਰੂ ਮਦਸ ਮਾਰਕੀਟ ਅਸੀਂ ਕਿਤੇ ਹੋਰ ਹੋਰ ਜਾ ਕੇ ਸਾਮਾਨ ਲੈ ਲਿਆ ਕਰਾਂਗੇ ਖਰੀਦ ਲੈ ਕਰਾਂਗੇ ਇਸ ਇਸ ਬਾਬਤ ਅਸੀਂ ਫਿਰ 23 ਤਰੀਕ ਨੂੰ 23 ਜਨਵਰੀ ਨੂੰ ਇੱਕ ਮੰਗ ਪੱਤਰ ਦਿੱਤਾ ਉਹ ਤੋਂ ਬਾਅਦ ਰਿਮਾਈਂਡਰ ਫਿਰ 31 ਤਰੀਕ ਨੂੰ ਇਸ ਵਿੱਚ ਅਸੀਂ ਮੰਤਰੀ ਜੀ ਨੂੰ ਵੀ ਮਿਲੇ ਸੌਨ ਸਾਹਿਬ ਤੇ ਉਹਨਾਂ ਨੇ ਸਾਨੂੰ ਅਸ਼ਵਾਸਨ ਦਿੱਤਾ ਕਿ ਅਸੀਂ ਉਹਨਾਂ ਨੂੰ ਮੰਗਾ ਰੱਖੀ ਆ ਆਪਣੀ ਕਿ ਪੋਥੀਆਂ ਮੰਗਾ ਜਾਇਜ ਨੇ ਤੇ ਉਹਨੂੰ ਅਸੀਂ ਠੀਕ ਕਰਵਾਵਾਂਗੇ। ਉਤੋਂ ਬਾਅਦ ਮੈਡਮ ਪਰਮਜੀਤ ਕੌਰ ਨੇ ਆ ਕੇ ਰੇੜੀਆਂ ਸਾਰੀਆਂ ਚੁਕਾਤੀਆਂ। 5-6 ਦਿਨੇ ਹੀ ਹਲੇ ਹੋਏ ਨੇ ਚੱਕੀਆਂ ਨੂੰ। ਅੱਜ ਸੰਡੇ ਦਾ ਦਿਨ। ਅੱਜ ਸਵੇਰੇ ਸਵੇਰੇ ਆ ਕੇ ਉਦਾਂ ਹੀ ਪ੍ਰੋਪਰ ਫੇਅਰ ਉਹਨਾਂ ਨੇ ਆਪਣੇ ਪੂਰੇ ਅੱਡੇ ਲਾਈਕ ਖੋਖੇ ਜਿਵੇਂ ਹੁੰਦੇ ਨੇ। ਖੋਖੇ ਦੇ ਲਾ ਲੰਦੇ ਟੈਂਟ ਲਾ ਲੰਦੇ ਹਲੇ ਉਹ ਤਾਂ ਨਹੀਂ ਲਗਾਏ। ਪਰ ਆਪਣੀਆਂ ਰੇੜੀਆਂ ਪੂਰੀਆਂ ਲਗਾ ਲਈਆਂ ਉਹਨਾਂ ਨੇ ਆ ਕੇ। ਆਜੋ ਸਰ ਆਜੋ। ਅਸੀਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਇਹ ਕਾਤੇ ਲੱਗੀਆਂ ਤਾਂ ਚੁਕਾਤੀਆਂ ਸੀ ਅਸੀਂ ਉਹ ਕਹਿੰਦੇ ਸਾਨੂੰ ਠੇਕੇਦਾਰ ਨੇ ਕਿਹਾ ਇਹ ਤਾਂ ਐਵੇਂ ਹੀ ਲੱਗਣਗੀਆਂ ਅਸੀਂ ਨਿਊਰੋ ਚੱਕਣੀਆਂ ਅਸੀਂ ਆ ਫਿਰ ਅਸੀਂ ਦੁਕਾਨਾ ਬੰਦ ਕਰਕੇ ਕਹਿੰਦਾ ਤੁਸੀਂ ਜੋ ਮਰਜ਼ੀ ਕਰੋ ਅਸੀਂ ਇੱਥੇ ਹੀ ਰਹਿਣਾ ਤੇ ਉਹਨਾਂ ਨੇ ਦੁਕਾਨਦਾਰਾਂ ਨਾਲ ਬਤਸਲੂਕੀ ਵੀ ਕੀਤੀ ਆ ਧੱਕਾ ਮੁੱਕੀ ਵੀ ਕੀਤੀ ਆ ਤੇ ਅਸੀਂ ਫਿਰ ਆਪਣਾ ਇਦੋਂ ਫੈਸਲਾ ਲੱਤਾ ਕਿ ਅਸੀਂ ਇੱਥੇ ਇੱਕ ਸ਼ਾਂਤੀਪੂਰਕ ਬੰਦ ਰੱਖੀਏ ਅਸੀਂ ਉਹਦੇ ਆਪਣਾ ਧਰਨਾ ਦੇ ਰਹੇ ਆ ਇਹਦੇ ਅੱਗੇ ਮਾਰਕੀਟ ਦੇ ਅੱਗੇ ਅਸੀਂ ਹੁਣ ਧਰਨਾ ਦੇ ਰਹੇ ਆ ਤੇ ਅਸੀਂ ਕਾਲ ਵੀ ਕੀਤੀ ਹੈ ਕੱਲ ਦੀ ਕੱਲ ਨੂੰ ਸਾਰੀ ਪੂਰੀ ਤੌਰ ਤੇ ਮਾਰਕੀਟ ਬੰਦ ਹੋ ਜੇ ਸਾਡੀ ਮੰਗ ਨਹੀਂ ਮੰਨੀ ਗਈ ਕੱਲ ਯਾਨੀ ਸੋਮਵਾਰ ਦੀ ਗੱਲ ਕਰੀਏ ਸੋਮਵਾਰ ਜੀ ਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਪੁਲਿਸ ਪ੍ਰਸ਼ਾਸਨ ਤੋਂ ਵੀ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਇਹ ਗੁੰਡੇ ਬੰਦੇ ਨੇ ਇਹਨਾਂ ਦਾ ਕੋਈ ਪਤਾ ਨਹੀਂ ਕਿਹਦੇ ਨਾਲ ੱਟਕਾ ਮੁਕੀ ਕਰਨ ਕਿਹਦੇ ਸੱਟ ਪੇਟ ਵੀ ਮਾਰ ਸਕਦੇ ਨੇ ਇੱਥੇ ਸ਼ਰੀਫ ਇਮਾਨਦਾਰ ਦੁਕਾਨਦਾਰ ਜਿਹੜੇ ਆਪਣੇ ਕਰੂਪੀ ਕਮੌਲੀਆਂ ਆਉਂਦੇ ਨੇ ਉਹਨਾਂ ਨਾਲ ਗੁੰਡਾਗਰਦੀ ਕਰਦੇ ਨੇ ਠੀਕ ਹੈ ਉਹ ਤੋਂ ਬਾਅਦ ਪਲੱਸ ਜਿਹੜੀ ਕਾਰਾਂ ਵਾਲੇ ਕਸਟਮਰ ਹੁੰਦੇ ਉਹਨਾਂ ਨਾਲ ਵੀ ਬਦਤਮੀਜ਼ੀ ਨਾਲ ਪੇਸ਼ ਆਉਂਦੇ ਆ ਅਸੀਂ ਹੁਣ ਇਹ ਮੰਗ ਕਰਦੇ ਹਾਂ ਕਿ ਸਾਡੀਆਂ ਮੰਗਾ ਮੰਨੀਆਂ ਜਾਣ ਰੇੜੀਆਂ ਚਕਾਈਆਂ ਜਾਣ ਰੇੜੀਆਂ ਬੜੀਆਂ ਪ੍ਰੋਪਰ ਮਾਰਕਿੰਗ ਵੀ ਕਰਾਈ ਜਾਵੇ ਇਹਦੀ ਕੋਨੂੰ ਪਹਿਲਾਂ ਦੱਸਿਆ ਵੀ ਹਾਂਜੀ ਤੁਹਾਨੂੰ ਜਿਹੜੀ ਦੁਕਾਨ ਦਾ ਦੇ ਕਿੰਨੇ ਕਿ ਖਰਚੇ ਪੈਂਦੇ ਹੁੰਦੇ ਨੇ ਆਮ ਤੌਰ ਤੇ ਜਿਦਾ ਕਿ ਬਿਜਲੀ ਦਾ ਹੋਵੇ ਜਿਸ ਤਰ੍ਹਾਂ ਕਿ ਕਿੰਨਾ ਕਿ ਤੁਹਾਨੂੰ ਸਾਰੇ ਸਾਹਮਣਾ ਕਰਨਾ ਸਾਰੇ ਖਰਚੇ ਨੇ ਜੀ ਦੁਕਾਨਦਾਰ ਦਾ ਇੱਕ ਤੁਹਾਨੂੰ ਪਤਾ ਹੈ ਬਿਜਲੀ ਦਾ ਖਰਚਾ ਮੁੰਡੇ ਰੱਖੇ ਹੁੰਦੇ ਨੇ ਮੁੰਡਿਆਂ ਦਾ ਖਰਚਾ ਪੈਂਦਾ ਜੀ ਐਸਟੀਆ ਭਰਨੀਆਂ ਟੈਕਸ ਭਰਨੇ ਨੇ ਸਾਰਾ ਕੁਝ ਸਾਡੇ ਦੀ ਜੀਐਸਟੀ ਵਾਲੇ ਹੁਣ ਆਏ ਨੇ ਸਾਰਿਆਂ ਨੂੰ ਨੋਟਿਸ ਫੜਾ ਕੇ ਜਾਂਦੇ ਨੇ ਕਿ ਆਪਣਾ ਜੀਐਸਟੀ ਟੈਕਸ ਲਾਓ ਜੀ ਦੋ ਜੀ ਚੈਕਿੰਗ ਕਿਤਾਬਾਂ ਵਾਲੇ ਦੀ ਹੁੰਦੀ ਹੈ ਅਸੀਂ ਗਵਰਨਮੈਂਟ ਟੈਕਸ ਵੀ ਭਰਦੇ ਆ ਤੇ ਸਾਨੂੰ ਪਲਾਨਡ ਇਹ ਮਿਲੀ ਹੋਈ ਆ ਤੇ ਪਲੈਂਟ ਮਿਲੀ ਹੋਈ ਆ ਇੱਥੇ ਇਹਦਾ ਜ਼ਿਕਰ ਨਹੀਂ ਹੈਗਾ ਕਿ ਇੱਥੇ ਰੇੜੀ ਫੜੀ ਲੱਗੂਗੀ ਕੋਈ ਵੀ ਇਹ ਹੁਣ ਜ਼ਬਰਦਸਤੀ ਤੌਰ ਤੇ ਲਗੀਆਂ ਜਾ ਰਹੀਆਂ ਨੇ ਅਸੀਂ ਇਹ ਮੰਗੇ ਕਰਦੇ ਆਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਰਦੇ ਆਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਆਂ ਸਾਡੀ ਇਹ ਮੰਗ ਪੂਰੀ ਕੀਤੀ ਜਾਵੇ ਨਹੀਂ ਤਾਂ ਅਸੀਂ ਮਜਬੂਰ ਹੋ ਕੇ ਫਿਰ ਬੰਦ ਦੇ ਅਸੀਂ ਸੱਦੇ ਤੇ ਆਪਣੇ ਚਲੇ ਜਾਵਾਂਗੇ ਸੋਮਵਾਰ ਨੂੰ ਕੱਲ ਅਹ ਹਾਂ ਕੀ ਨਾਮ ਹੈ ਜੀ ਤੁਹਾਡਾ ਅ ਮੇਰਾ ਨਾਮ ਕੁਲਦੀਪ ਸੂਦ ਹੈ ਜੀ ਤੇ ਸਾਰੇ ਜਿਹੜਾ ਧਰਨਾ ਲਗਾਇਆ ਗਿਆ ਹੈ ਕੀ ਕਾਰਨ ਹੈਗਾ ਕਿੰਨੀ ਵੱਡੇ ਪੱਧਰ ਤੇ ਤੁਹਾਡੇ ਸਾਰੇ ਦੁਕਾਨਦਾਰਾਂ ਵੱਲੋਂ ਜਿਹੜੇ ਗੁਰੂ ਅਮਰਦਾਸ ਮਾਰਕੀਟ ਦੇ ਦੁਕਾਨਦਾਰ ਨੇ ਉਹਨਾਂ ਵੱਲੋਂ ਧਰਨਾ ਲਗਾਉਣਾ ਉਹ ਗੱਲ ਇਹ ਹੈ ਜੀ ਅਸੀਂ ਇਹ ਧਰਨੇ ਲਾਉਣ ਤੋਂ ਪਹਿਲਾਂ ਅਸੀਂ ਸਾਰੇ ਆਪਣੇ ਮਿਨਿਸਟਰ ਸਾਹਿਬ ਨੂੰ ਕਾਉਂਸਲ ਆਪਣੇ ਮਿਊਨਿਸਪਲ ਕਮੇਟੀ ਈਓ ਸਾਹਿਬ ਨੂੰ ਅਸੀਂ ਸਾਰਿਆਂ ਨਾਲ ਕੰਟੈਕਟ ਕਰਕੇ ਅਸੀਂ ਉਸ ਤੋਂ ਬਾਅਦ ਸਾਨੂੰ ਮਜਬੂਰਨ ਅੱਜ ਧਰਨਾ ਲਾਣਾ ਪਿਆ ਅਸੀਂ ਜਾਣਦੇ ਨਹੀਂ ਸੀ ਕਿ ਕੋਈ ਇਸ ਟਾਈਪ ਦਾ ਅਸੀਂ ਧਰਨਾ ਲਾਈਏ ਅਸੀਂ ਇੱਥੇ ਇਹ ਸਾਡੀ ਇੱਕ ਨਾ ਗੁਰੂ ਅਮਰਦਾਸ ਮਾਰਕੀਟ ਪਲਾਨਡ ਮਾਰਕੀਟ ਹੈ ਇੰਪਰੂਵਮੈਂਟਸ ਦੀ ਇਹਦੇ ਦਾ ਇੱਕ ਨੋਰਮਸ ਜਿਹੜੇ ਆ ਉਹਨੂੰ ਅਸੀਂ ਪੂਰਾ ਫਾਲੋ ਕਰਦੇ ਆ ਉਹਦੇ ਵਿੱਚ ਸਾਨੂੰ ਇਹਨਾਂ ਨੇ ਪੂਰੀਆਂ ਕੰਡੀਸ਼ਨਾਂ ਦੱਸਿਆ ਹੁੰਦੀਆਂ ਵੀ ਆਹ ਚੀਜ਼ ਇੱਥੇ ਤੁਹਾਨੂੰ ਪ੍ਰੋਵਾਈਡ ਕੀਤੀ ਜਾਏਗੀ ਬਾਥਰੂਮ ਐਕਸਟਰਾ ਜੋ ਵੀ ਸਮਥਿੰਗ ਹਰ ਫੈਸਿਲਿਟੀ ਸਾਨੂੰ ਇਹ ਦਿੱਦੰਦੇ ਆ ਉਹਦੇ ਵਿੱਚ ਇਹ ਸਾਡੀ ਕੰਡੀਸ਼ਨ ਹੁੰਦੀ ਹੈ ਵੀ ਇੱਥੇ ਕੋਈ ਵੀ ਕਿਸੇ ਟਾਈਪ ਦੀ ਕੋਈ ਇਨਕ੍ਰੋਚਮੈਂਟ ਕੋਈ ਵੀ ਅਦਰ ਕੋਈ ਚੀਜ਼ ਇੱਥੇ ਨਹੀਂ ਲੱਗੇਗੀ ਕੋਈ ਰੇੜੀ ਕੋਈ ਫੜੀ ਕੋਈ ਕਿਸਮ ਦੀ ਕੋਈ ਇਲੀਗਲ ਇਨਕ੍ਰੋਚਮੈਂਟ ਕੋਈ ਬੋਰਡ ਕੋਈ ਕੁਝ ਸਿਰਫ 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 ਇਹ ਮਾਰਕੀਟ ਜਿੰਨੇ ਦੁਕਾਨਦਾਰ ਹੋਲਡਰ ਹੈ ਉਹਨਾਂ ਦੇ ਲਈ ਸਪੈਸ਼ਲ ਇਹ ਬਣਾਈ ਜਾਂਦੀ ਹੈ ਇਸ ਚੀਜ਼ ਦਾ ਸਾਰਿਆਂ ਨੂੰ ਇਲਮ ਹੈ ਆਪਾਂ ਸਭ ਨੂੰ ਪਤਾ ਹੈ ਬਾਈ ਸਕੀਮ ਇਹਨਾਂ ਦੀ ਕੰਡੀਸ਼ਨ ਬਹੁਤ ਅਸੀਂ ਉਹ ਜਿੰਨੇ ਵੀ ਇਹਨਾਂ ਦੀ ਇੰਪਰੂਵਮੈਂਟ ਅਸਦੀਆਂ ਕੰਡੀਸ਼ਨਾਂ ਅਸੀਂ ਫਾਲੋ ਕਰ ਰਹੇ ਹਾਂ ਅਸੀਂ ਆਊਟ ਆਫ ਦੀ ਵੇ ਕੋਈ ਐਸਾ ਕੰਮ ਨਹੀਂ ਕਰ ਰਹੇ ਬਟ ਇਹ ਕੰਟਰੈਕਟ ਦਿੱਤਾ ਗਿਆ ਪਾਰਕਿੰਗ ਦਾ ਈਓ ਸਾਹਿਬ ਨੇ ਮਿਨਿਸਪਲ ਕਮੇਟੀ ਨੇ ਇੱਥੇ ਕੰਟਰੈਕਟ ਦਿੱਤਾ ਸਿਰਫ ਪਾਰਕਿੰਗ ਆ ਉਹ ਪਾਰਕਿੰਗ ਪਲੇਸ ਵੀ ਸਾਡੇ ਕੋਲ ਸਾਰੇ ਨਕਸ਼ੇ ਆ ਉਹਦੇ ਵਿੱਚ ਪਾਰਕਿੰਗ ਪਲੇਸ ਵੀ ਸਾਰੀ ਮੈਂਸ਼ਨ ਕੀਤੀ ਹੋਈ ਵੀ ਆ ਤੁਹਾਡੀ ਇੱਥੇ ਗੱਡੀਆਂ پارک ਹੋ ਸਕਦੀਆਂ ਉਹਦੇ ਵਿੱਚ ਗੱਡੀਆਂ ਰੋਟੇਸ਼ਨ ਦੀ ਵੀ ਫੈਸਿਲਿਟੀ ਲਿਖੀ ਹੋਈ ਹੈ ਵੀ ਇੱਥੋਂ ਸਾਰਾ ਪਲਾਨ ਨਕਸ਼ਾ ਬਣਿਆ ਹੋਇਆ ਹੈ ਵੀ ਇੱਥੋਂ ਗੱਡੀ ਐਂਟਰ ਕਰੇਗੀ ਇੱਥੋਂ ਰੌਂਡ ਹੋ ਕੇ ਤੁਹਾਡੀ ਗੱਡੀ ਬਾਹਰ ਜਾਏਗੀ ਉਹਦੇ ਅਗੇਂਸਟ ਇਹਦੇ ਵਿੱਚ ਇੱਕ ਤੋਂ ਇਸ ਤੋਂ ਹੋਰ ਇੱਕ ਇਹ ਹੈ ਵੀ ਇਸ ਮਾਰਕੀਟ ਦੇ ਵਿੱਚ ਨੌਵੀਂ ਹਸਪੀਟਲ ਬਣੇ ਹੋਏ ਆ ਔਰ ਅچھے ਡਾਕਟਰਸ ਹੈ ਉਹ ਹਾਰਦੇ ਡਾਕਟਰਸ ਹੈ ਔਰ ਡੈਂਟਿਸਟ ਹੈ ਔਰ ਮਲਟੀਏਥੇ ਸਾਡੇ ਜਿਹੜੇ ਹਸਪੀਟਲ ਵੀ ਬਣੇ ਵੀ ਹੈ ਠੀਕ ਹੈ ਜੀ ਉਹ ਉਹ ਉਹਨਾ ਦੇਖੋ ਇਥੇ 2-3 ਇਨਸੀਡੈਂਟ ਇਦਾਂ ਦੇ ਹੋ ਚੁੱਕੇ ਵੀ ਪੇਸ਼ੈਂਟ ਨੂੰ ਹਾਰਟ ਅਟੈਕ ਆਇਆ ਵੀ ਹਸਪੀਟਲ ਤੱਕ ਪਹੁੰਚਣਾ ਉਹਦਾ ਮੁਸ਼ਕਲ ਹੋ ਗਿਆ ਉਹ ਰੈਫਰ ਕੀਤਾ ਗਿਆ ਉਹ ਬਾਰੋਬਾਰੀ ਹੀ ਇਥੋਂ ਚਲੇ ਗਿਆ ਉਹ ਉਹ ਪੇਸ਼ੈਂਟ ਬਚਿਆ ਨਹੀਂ ਬਚਿਆ ਸਾਨੂੰ ਨਹੀਂ ਪਤਾ ਬਟ ਇਥੇ ਜਿਹੜੀ ਹਸਪੀਟਲ ਦੀ ਫੈਸਿਲਿਟੀ ਵੀ ਜ਼ੀਰੋ ਹੋ ਰਹੀ ਹੈ ਉਹ ਐਡਾ ਬੜਾ ਨਾਮੀ ਹਸਪੀਟਲ ਹੈ ਬੀਐਮਕੇ ਹਸਪੀਟਲ ਹੈ ਜੀਐਚਐਮਡੀ ਐਮ ਸਾਰੇ ਡਾਕਟਰ ਹੁੰਦੇ ਆ ਬਟ ਉਹਦੇ ਲਈ ਵੀ ਸਾਨੂੰ ਬੜੀਆਂ ਦਿੱਕਤਾਂ ਆ ਰਹੀਆਂ ਹੈਗੀਆਂ ਮੋਰਓਵਰ ਆ ਹੁਣ ਦੇਖੋ ਤੁਸੀਂ ਅਸੀਂ ਰੇੜੀਆਂ ਫੜੀਆਂ ਅੱਜ ਅੱਜ ਤੋਂ ਪਹਿਲਾਂ ਅਸੀਂ ਸਾਰੇ ਮਿਲ ਕੇ ਸਾਰਿਆਂ ਨੇ ਅਸੀਂ ਚੁਕਵਾਤੀਆਂ ਸੀਗੀਆਂ ਅੱਜ ਬਾਈ ਹੁੱਕ ਬਾਈ ਕਰੁੱਕ ਇਹਨਾਂ ਨੇ ਦੁਆਰਾ ਰੇੜੀਆਂ ਲਾ ਲਈਆਂ ਅਸੀਂ ਉਹਨਾਂ ਨਾਲ ਗੱਲਬਾਤ ਕਰੀ ਵੀ ਭਾਈ ਜੀ ਇਹ ਰੇੜੀਆਂ ਦਾ ਇਥੇ ਅਲਾਉ ਨਹੀਂ ਹੈਗੀਆਂ ਤੁਸੀਂ ਕਿੱਦਾਂ ਲਾਤੀਆਂ ਕਹਿੰਦੇ ਜੀ ਅਸੀਂ ਤਾਂ ਲਾਣੀ ਹੈ ਜੀ ਤੁਸੀਂ ਜੋ ਮਰਜ਼ੀ ਕਰਨਾ ਕਰ ਲੋ ਉਹ ਸਾਡੇ ਨਾਲ ਲੜਨ ਨੂੰ ਆਏ ਅਸੀਂ ਦੁਕਾਨਦਾਰ ਅਸੀਂ ਪੀਸ ਐਂਡ ਮਾਈਂਡ ਅਸੀਂ ਅਸੀਂ ਕੋਈ ਐਜੰਦੀ ਐਜੀਟੇਸ਼ਨ ਨਹੀਂ ਕਰਨਾ ਚਾਹੁੰਦੇ ਵੀ ਜਿਹਦੇ ਨਾਲ ਕੋਈ ਮਾਹੌਲ ਵਿਗੜੇ ਅਸੀਂ ਇੱਕ ਯੂਨੀਫਾਰਮ 'ਚ ਰਹਿਣਾ ਚਾਹੁੰਦੇ ਆ ਅਸੀਂ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ ਅਸੀਂ ਆ ਕੇ ਆਪਣਾ ਜੋ ਸਾਡਾ ਰਾਈਟ ਹੈ ਅਸੀਂ ਪ੍ਰੋਟੈਸਟ ਕਰਨਾ ਸ਼ੁਰੂ ਕਰਤਾ ਅਸੀਂ ਇੱਥੇ ਧਰਨਾ ਦਿੱਤਾ ਇੱਥੇ ਸਾਡੇ ਮਾਰਕੀਟ ਦੇ ਗੁਰੂ ਅਮਰਦਾਸ ਮਾਰਕੀਟ ਦੇ ਸਾਡੇ ਸਾਰੇ ਪ੍ਰਧਾਨ ਸਾਰੀਆਂ ਐਸੋਸੀਏਸ਼ਨ ਦੇ ਪ੍ਰਧਾਨ ਹੈ ਰੈਡੀमेड ਗਾਰਮੈਂਟ ਦੇ ਪ੍ਰਧਾਨ ਹੈ ਕਾਸਮੈਟਿਕ ਦੇ ਪ੍ਰਧਾਨ ਹੈ ਕਪੜਾ ਕਲੋਥ ਮਰਚੈਂਟ ਦੇ ਪ੍ਰਧਾਨ ਹੈ ਸ਼ੂਜ਼ ਸਟੋਰ ਦੇ ਪ੍ਰਧਾਨ ਹੈ ਸਾਰੇ ਪ੍ਰਧਾਨ ਸਾਡੇ ਇੱਥੇ ਬੈਠੇ ਆਂ ਔਰ ਸਾਡੇ ਸਾਰੇ ਵਪਾਰ ਮੰਡਲ ਸਾਡੇ ਨਾਲ ਇਕਜੁੱਟ ਹੈ ਕਿਉਂਕਿ ਅਸੀਂ ਕੋਈ ਨਜਾਇਜ਼ ਮੰਗ ਨਹੀਂ ਰੱਖੀ ਅਸੀਂ ਸਾਰੀਆਂ ਜਿੰਨੀਆਂ ਮੰਗਾ ਸਾਡੀਆਂ ਸਾਰੀਆਂ ਜਾਇਜ਼ ਹੈ ਜੁਵਲਰ ਵਾਲੇ ਪ੍ਰਧਾਨ ਹੈ ਸਾਡੇ ਸਾਰੇ ਟੋਟਲ ਵਪਾਰ ਮੰਡਲ ਦੇ ਪ੍ਰਧਾਨ ਸਾਡੇ ਨਾਲ ਖੜੇ ਆਂ ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਪ੍ਰੋਟੈਸਟ ਕਰਾਂਗੇ ਤੁਹਾਡਾ ਸਾਥ ਦੇਵਾਂਗੇ ਤੁਹਾਡੇ ਨਾਲ ਕੋਈ ਨਜਾਇਜ਼ ਨਹੀਂ ਹੋਣ ਦਵਾਂਗੇ ਇਸ ਕਰਕੇ ਅਸੀਂ ਪ੍ਰਚਾਰਨ ਰਿਕਵੈਸਟ ਕਰਦੇ ਹਾਂ ਪੁਲਿਸ ਨੂੰ ਰਿਕਵੈਸਟ ਕਰਦੇ ਹਾਂ ਕਿ ਸਾਡੇ ਆ ਕੇ ਇੱਥੇ ਦੇਖਣ ਜਿਹੜੀ ਕਿ ਇਲੀਗਲ ਜੋ ਗਲਤ ਕੰਮ ਹੋ ਰਿਹਾ ਹੈ ਉਹਨੂੰ ਰਿਮੂਵ ਕੀਤਾ ਜਾਵੇ ਮੈਂ ਨਹੀਂ ਨਹੀਂ ਕਹਿਣਾ ਚਾਹੁੰਦਾ ਧੰਨਵਾਦ ਮੇਰਾ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਹੈ ਵਿਪਿੰਚੰਦਰ ਗਾਂਹ ਅੱਛਾ ਸਰ ਜਿਹੜਾ ਅੱਜ ਪ੍ਰੋਟੈਸਟ ਕੀਤਾ ਗਿਆ ਹੈਾਰੇ ਗੁਦਾਮਦਾਰਾਂ ਵੱਲੋਂ ਤੇ ਤੁਸੀਂ ਇਸ ਸਮਸਤੇ ਕੀ ਕਹਿੰਦੇ ਹੋ ਦੇਖੋ ਇਹ ਪ੍ਰੋਟੈਸਟ ਜਾਇਜ਼ ਹੈਗਾ ਉਹ ਕਿ ਪ੍ਰੋਟੈਸਟ ਕਰਨ ਤੋਂ ਪਹਿਲਾਂ ਅਸੀਂ 3-4 ਮੀਟਿੰਗਾਂ ਕੀਤੀਆਂ ਕਾਰਪੋਰੇਸ਼ਨ ਨਾਲ ਵੀ ਮੀਟਿੰਗ ਕੀਤੀ ਇਹੋ ਸਾਹਿਬ ਨੇ ਮਿਲ ਕੇ ਉਹਨਾਂ ਨੇ ਵੀ ਸਾਨੂੰ ਆਸ਼ਵਾਸ਼ਣ ਦਿੱਤਾ ਕਿ ਇੱਥੇ ਫੜੀਆਂ ਤੇ ਰੜੀਆਂ ਨਹੀਂ ਲੱਗਣਗੀਆਂ ਉਸ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਫੇਰ ਕੀਤੀ ਫਿਰ ਅਸੀਂ ਸਾਰਿਆਂ ਨੇ ਮਿਲ ਕੇ ਕਿਹਾ ਵੀ ਐਮਐਲਏ ਦੀ ਨੌਲੇਜ ਹਰ ਥਾਂ ਆਣੀ ਚਾਹੀਦੀ ਹੈਗੀ ਆ ਉਹ ਸਾਡੇ ਸਟੇਟ ਦੇ ਮੰਤਰੀ ਵੀ ਨੇ ਉਹ ਸਾਡੇ ਸ਼ਹਿਰ ਦੇ ਐਮਐਲਏ ਵੀ ਨੇ ਤੇ ਉਹਨਾਂ ਦੀ ਨੌਲੇਜ ਜੂਰੇ ਗੱਲ ਆਣੀ ਚਾਹੀਦੀ ਆ ਕਿਉਂਕਿ ਉਹਨਾਂ ਨੇ ਨਾਅਰਾ ਦਿੱਤਾ ਹੈਗਾ ਕਿ ਮੈਂ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਂਗਾ ਉਹ ਸ਼ਹਿਰ ਕਿਸੇ ਵੀ ਤਰ੍ਹਾਂ ਦੀ ਨਜਾਇਜ਼ ਜਿਹੜੀ ਗੰਦਗੀ ਹੋਗੀ ਉਹਨੂੰ ਸ਼ਹਿਰ ਚੋਂ ਦੂਰ ਕਰੂੰਗਾ ਐਨਕੋਰੇਜਮੈਂਟਾਂ ਨੂੰ ਮੈਂ ਖਤਮ ਕਰੂੰਗਾ ਇਹ ਐਮਐਲਏ ਸਾਹਿਬ ਦਾ ਹੀ ਬਿਆਨ ਹੈਗਾ ਦੇਖੋ ਸਾਰੀਆਂ ਗੱਲਾਂ ਕਰਨ ਤੋਂ ਬਾਅਦ ਸਾਡੇ ਸਾਰੇ ਐਮਐਲਏ ਨੇ ਦੱਸਤਾ ਉਸ ਤੋਂ ਬਾਅਦ ਸਾਡੇ ਸਾਰੇ ਪ੍ਰਧਾਨਾਂ ਨੇ ਸਾਨੂੰ ਸਾਰੀ ਗੱਲ ਕਰ ਦਿੱਤੀ ਹੈ ਲੇਕਿਨ ਦੇਖੋ ਸਭ ਤੋਂ ਵੱਡੀ ਦਿੱਕਤ ਇਹ ਹੈ ਇੱਥੇ ਨਾ ਤਾਂ ਕੋਈ ਕਸਟਮਰ ਆ ਸਕਦਾ ਨਾ ਤਾਂ ਕੋਈ ਸਕੂਟਰ ਆ ਸਕਦਾ ਨਾ ਕੋਈ ਬੰਦਾ ਪੈਦਲ ਜਾ ਸਕਦਾ ਹੈ ਅੰਨੀ ਐਨਕੋਰੇਜਮੈਂਟ ਹੋਈ ਚੁੱਕੀ ਇੱਥੇ ਸਾਡੇ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਕਿਉਂ ਇਹਨਾਂ ਨੂੰ ਸਪੋਰਟ ਕਰਦਾ ਸਾਨੂੰ ਇਸ ਬਾਰੇ ਸਮਝ ਨਹੀਂ ਆ ਰਿਹਾ ਹੈਗਾ ਕਿਉਂ ਸਾਡੇ ਬਾਕੀ ਸ਼ਹਿਰ ਦੇ ਬੰਦੇ ਇਹਨਾਂ ਨੂੰ ਸਪੋਰਟ ਕਰਦੇ ਨੇ ਦੇਖੋ 10 15 ਰੇੜੀਆਂ ਨੇ ਕੱਲੀਆਂ ਨੇ ਉਹਨਾਂ ਨੂੰ ਕਿਉਂ ਸਪੋਰਟ ਕਰਦੇ ਨੇ ਦੇਖੋ 2 2.5 ਹਜ਼ਾਰ ਵੋਟ ਹੈ ਸਾਡੀ ਮਾਰਕੀਟ ਦੀ ਉਹਨੂੰ ਨਜ਼ਰ ਅੰਦਾਜ਼ ਕਰਦੇ ਹੋਏ ਕਿਉਂ ਇਹਨਾਂ ਨੂੰ ਸਪੋਰਟ ਕਰਦੇ ਆਂ ਕੀ ਆ ਰਾਜਨੀਤੀ ਚਾਲ ਹੈ ਸਾਡੀ ਸਮਝ ਤੋਂ ਪਾਰ ਹੈਗੀ ਆ ਦੇਖੋ 2.5 ਹਜ਼ਾਰ ਬੰਦਾ ਇੱਥੇ ਰਹਿੰਦਾ ਹੈਗਾ ਜੀਚ 2.5 300 ਬੰਦਾ ਦੀ ਦੁਕਾਨਦਾਰ ਹੈਗੀ ਹੈ ਦੁਕਾਨਦਾਰ ਨੂੰ ਪਰੇਸ਼ਾਨ ਕਰਨਾ ਇਹ ਪ੍ਰਸ਼ਾਸਨ ਦਾ ਕੀ ਮਕਸਦ ਹੈ ਮੈਨੂੰ ਨਹੀਂ ਸਮਝ ਆ ਰਹਾਗਾ ਵੀ ਕੀ ਚਿਰ ਰਾਜਨੀਤੀ ਹੈਗੀ ਆ ਅਸੀਂ ਲੋਕ ਹਮੇਸ਼ਾ ਹੀ ਆਪਣੇ ਜਿਹੜੇ ਸਾਡੇ ਪ੍ਰਧਾਨ ਨੇ ਉਹਨੂੰ ਸਪੋਰਟ ਕਰਦੇ ਆ ਰਹੇ ਹਾਂ ਲੇਕਿਨ ਦੇਖੋ ਈਵਨ ਹੁਣ ਦੱਸਿਆ ਪਿਛਲੇ ਤੋਂ ਇਨਸੀਡੈਂਟ ਦੀ ਗੱਲ ਸੁਣਾ ਚੁੱਕੇ ਨੇ ਕਿ ਇੱਥੇ ਇੱਕ ਹਾਰਟ ਪੇਸ਼ੀਐਂਟ ਆਇਆ ਉਹਨੂੰ ਅਟੈਕ ਹੋ ਚੁੱਕਿਆ ਸੀਗਾ ਉਹਦੀ ਬੈਂ ਤੱਕ ਨਹੀਂ ਅੰਦਰ ਬੜ ਚਗੀ ਉਹ ਬਾਹਰੋਂ ਬਾਹਰ ਹੀ ਵਾਪਸ ਉਹਨੂੰ ਸਾਨੂੰ ਰੈਫਰ ਕਰਨਾ ਪਿਆ ਕਿ ਤੁਸੀਂ ਲੁਧਿਆਣਾ ਲੈ ਜਾਓ ਦੇਖੋ ਕਿਆ ਉਹ ਬੰਦਾ ਲੁਧਿਆਣਾ ਜਾ ਕੇ ਬਚੂਗਾ ਇਹ ਨਹੀਂ ਬਚੂਗਾ ਪਰਮਾਤਮਾ ਦੇ ਹੱਥ ਹੈ ਲੇਕਿਨ ਇਹ ਜੇ ਕਹੀ ਦੀ ਅਗਰ ਸ਼ਹਿਰ ਜੀ ਕੋਈ ਅੱਗ ਲੱਗ ਜਿੰਦੀ ਹੈ ਸਾਡੇ ਮਾਰਕੀਟ ਦੇ ਵਿੱਚ ਤਾਂ ਫਾਇਰ ਬ੍ਰਿਗੇਡਰ ਨੂੰ ਵੀ ਇੱਥੋਂ ਆਣਾ ਬੜਾ ਮੁਸ਼ਕਲ ਹੋ ਜਾਂਦਾ ਹੈਗਾ ਉਹ ਕਿਵੇਂ ਗੱਡੀ ਜਾਊਗੀ ਕਿਵੇਂ ਜਾਊ ਦੇਖੋ ਇਹ ਉਧਰ ਦੇ ਸਾਰੇ ਇਹ ਸ਼ਹਿਰ ਬਚਿਆ ਹੋਇਆ ਕੋਈ ਅਨਹੈਪਨਿੰਗ ਕਿਸ ਟਾਈਮ ਹੋਗੀ ਤਾਂ ਮੰਨ ਨਹੀਂ ਪਤਾ ਕਿ ਜਾਨ ਮਾਲ ਦਾ ਕਿੰਨਾ ਕੋ ਨੁਕਸਾਨ ਹੋਊਗਾ ਕਿਉਂਕਿ ਇੱਥੇ ਇਨੀ ਐਨਕੋਰਜਮੈਂਟ ਹੋ ਚੁੱਕੀ ਹੈ ਕਿ ਗੱਡੀਆਂ ਬੜਨੀਆਂ ਤੱਕ ਫਾਇਰ ਬ੍ਰਿਗੇਡ ਦੀ ਓਕੀ ਹੋ ਚੁੱਕੀ ਹੈ ਨੇ ਪ੍ਰਸ਼ਾਸਨ ਦੇ ਵੀ ਬੰਦੇ ਵੀ ਆਉਂਦੇ ਆਂ ਦੋ ਮਿੰਟ ਚੱਕਰ ਘੜ ਕੇ ਬਾਹਰੇ ਖੜੇ ਰਹਿੰਦੇ ਆਂ ਬਾਹਰੋਂ ਅੰਦਰੋਂ ਵੀ ਵੜਦੇ ਆਂ ਆਪ ਨਹੀਂ ਅੰਦਰ ਵੜਦੇ ਦੇਖੋ ਪੁਲਿਸ ਡਿਪਾਰਟਮੈਂਟ ਦੀਆਂ ਗੱਡੀਆਂ ਤੱਕ ਨਹੀਂ ਅੰਦਰ ਵੜਦੀਆਂ ਇਹ ਪ੍ਰਤੱਖ ਹੈਗਾ ਕਿ ਇਹ ਚੀਜ਼ਾਂ ਕਿਵੇਂ ਹੋ ਰਹੀਆਂ ਨੇ ਸ਼ਹਿਰ ਦੇ ਵਿੱਚ ਫਿਰ ਅਸੀਂ ਫਿਰ ਪ੍ਰਸ਼ਾਸਨ ਦੇ ਮੁਰੇ ਬਾਰ-ਬਾਰ ਬੇਨਤੀ ਕਰਦੇ ਆਂ ਔਰ ਰਿਕੁਐਸਟ ਕਰਦੇ ਆਂ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਨਾਤ ਅਸੀਂ ਇਹ ਚੀਜ਼ਾਂ ਦੇ ਹੱਕ ਵਿੱਚ ਰੱਖਦੇ ਆਂ ਕਿ ਜ਼ਰਾ ਬਾਜ਼ਾਰ ਬੰਦ ਕਰੀਏ ਪਰਚਰ ਤੋਂ ਸ਼ਹਿਰਾਂ ਨੂੰ ਦੁਖੀ ਕਰੀਏ ਲੇਕਿਨ ਇਹ ਕੰਮ ਸਾਨੂੰ ਮਜਬੂਰਨ ਕਰਨਾ ਪਿਆ ਹੈਗਾ ਦੇਖੋ ਪਿੱਛੇ ਦੁਕਾਨਾਂ ਨੇ ਉਹਨਾਂ ਦੀਆਂ ਸੇਲਾਂ ਜ਼ੀਰੋ ਹੋ ਚੁੱਕੀਆਂ ਨੇ ਕਾਰਾਂ ਖੜੀਆਂ ਨੇ ਉਹਦੇ ਪਿੱਛੇ ਬੋਰਡ ਲੱਗੇ ਹੋਏ ਨੇ ਦੁਕਾਨਾਂ ਨੇ ਮਗਰ ਉਹਨਾਂ ਦੀ ਵਿਚਾਰ ਦੀਆਂ ਉਹਨਾਂ ਦੀਆਂ ਸੇਲਾਂ ਜ਼ੀਰੋ ਹੋ ਚੁੱਕੀਆਂ ਨੇ ਦੇਖੋ ਅਨੇ ਰੋਜ਼ ਬੇਰੋਜ਼ਗਾਰ ਕਰਕੇ ਦੁਕਾਨਦਾਰਾਂ ਨੂੰ ਦੁਕਾਨਾਂ ਦੀ ਰੋਟੀ ਛੀਨ ਕੇ ਇਹ ਕਿਸੇ ਮੂੰਹ 'ਚ ਪਾਣੀ ਇਹ ਕਿੱਡਾ بڑا ਜੁਰਮ ਹੈ ਇਹ ਮਨ ਨੂੰ ਨਹੀਂ ਸਮਝ ਆ ਰਿਹਾ ਕੀ ਰਾਜਨੀਤੀ ਇਹਦੇ ਵਿੱਚ 15 16 ਦੁਕਾਨਦਾਰਾਂ ਵਾਸਤੇ ਰਿਹੜੀਆਂ ਵਾਸਤੇ ਆਪਾਂ ਇੱਕ ਸਮੂਹ ਨੂੰ ਨਾਰਾਜ਼ ਕਰ ਰਹੇ ਹਾਂ ਉਹ ਸਮੂਹ ਦਾ ਸਮੂਹ ਤੇ ਅਤਿਆਚਾਰ ਕਰਨ ਲੱਗੇ ਹੋਏ ਆ ਅਸੀਂ ਇਹਨਾਂ ਪ੍ਰੋਟੈਸਟ ਕੀਤਾ ਹੈਗਾ ਆਪਣੀ ਗੱਲ ਨੂੰ ਮਨਾਉਣ ਵਾਸਤੇ ਇਹ ਸ਼ਾਂਤਮਈ ਪ੍ਰੋਟੈਸਟ ਹੈ ਇਹ ਪ੍ਰਸ਼ਾਸਨ ਜਿੰਮੇਵਾਰ ਬਣਦੀ ਹੈ ਕਿ ਸਾਡੇ ਪ੍ਰੋਟੈਸਟ ਦੇ ਅਗੇਂਸਟ ਕੋਈ ਹਮਲਾ ਹੁੰਦਾ ਕੋਈ ਸਾਡੇ 'ਤੇ ਅਟੈਕ ਕਰਦਾ ਇਹ ਸਾਡਾ ਸ਼ਹਿਰ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ ਅਸੀਂ ਚਾਹੁੰਦੇ ਆ ਅੱਜ ਦੇ ਪ੍ਰੋਟੈਸਟ ਨੂੰ ਸਾਨੂੰ ਪ੍ਰਸ਼ਾਸਨ ਵੱਲੋਂ ਸਿਕਿਉਰਿਟੀ ਦਿੱਤੀ ਜਾਵੇ ਅਸੀਂ ਸ਼ਾਂਤ ਤੇ ਪ੍ਰੋਟੈਸਟ ਕਰਨਾ ਚਾਹੁੰਦੇ ਆ ਤਾਂ ਕਿ ਹਾਇਰ ਅਥਾਰਟੀ ਦਾ ਕੰਨ 'ਚ ਰੇਖ ਸਕੇ ਕਿ ਬਾਜ਼ਾਰ ਦੇ ਕਿੱਡੀ ਬੱਤਰ ਦੇ ਬੱਤਰ ਹਾਲਤ ਹੋ ਚੁੱਕੀ ਆ ਇਹਨਾਂ ਲੱਭਜਾਂ ਨਾਲ ਤੁਹਾਡਾ ਸਾਥੀ ਬੀਪਨ ਚੰਦਰ ਗੈਣ ਨਮਸਕਾਰ